ਗੇਜੋ ਅੱਜ ਆਈ ਨੀ, ਫੋਨ ਕਰਵਾਇਆ ਸੀ ਫੇਰ ਵੀ ਨਹੀਂ ਆਈ ਇਹ। ਆਇਆ ਨੀ ਗੇਜੋ।
ਆ ਗਈ ਨੀ ਕਰਤਾਰੋ, ਆ ਗਈ। ਮੈਨੂੰ ਲੱਗਦਾ ਮੈਨੂੰ ਉਡੀਕੀ ਜਾਂਦੀ ਸੀ।
ਹਾਂ, ਮੈਨੂੰ ਆਈ ਸੀ, ਨਾਲੇ ਫੋਨ ਵੀ ਕਰਵਾਤਾ ਸੀ ਮੈਂ ਤਾਂ, ਫੇਰ ਵੀ ਨਹੀਂ ਆਈ ਗੇਜੋ।
ਅੱਛਾ, ਆਈ ਜਾਂਦੀ ਸੀ। ਉਹ ਤੁਰਨ ਚ ਮਾੜਾ ਜਿਹਾ ਟਾਈਮ ਲੱਗਦਾ ਨਾ ਭੈਣੇ, ਠੰਡ ਹੀ ਬਲਈ ਹੋ ਰਹੀ ਐ, ਬਲਈ ਠੰਡ ਹੋ ਰਹੀ ਐ ਨੀ ਭੈਣੇ।
ਹਾਂ ਹਾਂ।
ਪਹਿਲਾਂ ਤਾਂ ਆਇਆ ਨਹੀਂ ਆ ਲੋਟ ਜਿਹੀ ਕਰਕੇ।
ਨੀ ਗੇਜੋ, ਕਿਵੇਂ ਆ? ਕੋਈ ਗੱਲਬਾਤ ਸੁਣਾ।
ਨੀ ਭੈਣੇ, ਕਾਹਦੀ ਗੱਲ ਸੁਣਾਵਾਂ ਤੈਨੂੰ ਗੱਲ, ਲੈ ਸੁਣ ਲੈ ਫਿਰ।
ਸੁਣਾ।
ਆ ਸਾਡੇ ਵਾਲਾ ਜਵਾਕ ਜਾ ਮੈਂ ਤੀਹ ਸਾਲ ਦਾ ਕਰਤਾ ਐਡਾ ਪਾਲ ਪੋਸ ਕੇ, ਹੁਣ ਮੇਰੇ ਆਖੇ ਨੀ ਲੱਗਦਾ, ਨੌਕਰੀ ਲਵਾਤਾ।
ਅੱਛਾ।
ਹੁਣ ਕੱਲ ਦੀ ਆਈ ਨੂੰਹ ਦੇ ਮਗਰ ਲੱਗਿਆ ਰਹਿੰਦਾ ਆਪਦੀ ਘਰ ਵਾਲੀ ਦੇ।
ਅੱਛਾ। ਅੱਛਾ।
ਆਖੂ ਉਹ ਆਖੂਗੀ ਇਹਦੀ ਤਨਖਾਹ ਤੇ ਹੱਕ ਮੇਰਾ ਗਾ, ਹਨਾ, ਵੀ ਵੀ ਮੈਂ ਹੁਣ ਵਿਆਹ ਕੇ ਆਈ ਆ ਇਹਦੇ ਨਾਲ, ਵੀ ਸਾਡੇ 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 ਭੈਣੇ ਘਰੇ ਤਾਂ ਸਾਰਾ ਦਿਨ ਕਲੇਸ਼ ਚੱਲੀ ਜਾਂਦਾ।
ਅੱਛਾ। ਅੱਛਾ।
ਆਈਂ ਆਖੂਗੀ ਇਹਦੀ ਤਨਖਾਹ ਤੇ ਮੇਰਾ ਹੱਕ ਆ, ਤੂੰ ਇਹਦੀ ਕੀ ਲੱਗਦੀ ਆ, ਤੂੰ ਇਹਨੂੰ ਬੁਲਾ ਨਾ।
ਅੱਛਾ। ਅੱਛਾ।
ਭੈਣੇ ਹਜੇ ਹੱਥਾਂ 'ਚ ਤਾਂ ਗੂੰ ਨੀ ਨਿਕਲਿਆ ਉਹਦਾ।
ਹਾਂ।
ਹਾਂ, ਤੇ ਹਜੇ ਮੈਨੂੰ ਕਹਿੰਦੀ ਆ ਵੀ ਤੂੰ ਇਹਨੂੰ ਬੁਲਾ ਨਾ। ਕੱਲ ਦੀ ਆਈ ਉਹਦੇ ਮਾਂ ਉਹਦੇ ਮਗਰ ਲੱਗਿਆ ਫਿਰਦਾ ਵੀ ਤੈਨੂੰ ਆਏ ਨੀ ਵੀ ਤੇਰੀ ਮਾਂ ਰੋਂਦੀ ਫਿਰਦੀ ਆ, ਰੋਟੀ ਨੀ ਭੈਣੇ ਮੈਨੂੰ ਦਿੰਦੀ ਉਹ।
ਅੱਛਾ। ਅੱਛਾ।
ਆਖੂਗੀ ਖਾਣੀ ਆ ਜਿੱਥੋਂ ਖਾ ਲਾ। ਹੁਣ ਤੇ ਉਹ ਲੜੀ ਜਾਂਦੀ ਸੀ ਤੇ ਕਲੇਸ਼ ਚੱਲੀ ਜਾਂਦਾ ਸੀ, ਤਾਂ ਆਈ ਆ ਤੇਰੇ ਕੋਲੇ।
ਨੀ ਗੇਜੋ, ਫਿਰ ਤਾਂ ਬਾਹਲੀ ਵੱਡੀ ਲੜਾਈ ਪੈ ਰਹੀ ਤੇ ਸੱਦ ਲੈਂਦੀ ਆ ਉਹਦੇ ਭਰਾ ਭੈਣ ਨੂੰ ਕੋਈ,
ਨੀ ਭੈਣੇ ਕਿਹਨੂੰ ਸੱਦਾਂ, ਜੇ ਕਿਸੇ ਨੂੰ ਸੱਦਦੀ ਆਂ ਲੋਕ ਆਖਦੇ ਆ ਇਹਦੀ ਨੂੰਹ ਤਾਂ ਮਾੜੀ ਨਿਕਲ ਗਈ, ਨਾਲੇ ਪੁੱਤ ਮਾੜਾ ਨਿਕਲ ਗਿਆ।
ਤੇ ਸਮਝੌਤਾ ਹੋ ਜਾਂਦਾ ਨਾਲੇ।
ਨੀ ਭੈਣੇ ਕਾਹਦਾ ਸਮਝੌਤਾ, ਆਈ ਲੰਘੀ ਜਾਂਦੀ ਆ, ਪਤਾ ਨੀ ਦੋ ਰਹਿ ਗਏ ਸਾਲ, ਪਤਾ ਨੀ ਤਿੰਨ ਰਹਿ ਗਏ, ਜਿਹੜੀ ਰਹਿ ਗਈ ਉਹ ਵੀ ਐ ਲੰਘ ਜੂ। ਜੇ ਭੈਣੇ ਮੈਂ ਸਾਦੀ ਆ ਫਿਰ ਚੱਲ ਸਮਝੌਤਾ ਅਗਲਾ ਇੱਕ ਇੱਕ ਦਿਨ ਰਹੂ, ਦੋ ਦਿਨ ਰਹੂ, ਮੇਰੇ ਨਾਲ ਸਹੀ ਰਹਿਣਗੇ, ਫਿਰ ਤੀਜੇ ਦਿਨ ਐ ਮਿਹਣੇ ਮਾਰਨਗੇ, ਇਹਨੇ ਤਾਂ ਸਾਡੇ ਰਿਸ਼ਤੇਦਾਰਾਂ 'ਚ ਭੰਡੀ ਕਰਤੀ, ਹੁਣ ਸਾਡਾ ਵੀ ਸਾਡੇ ਨਾਲ ਕੋਈ ਵਰਤਣ ਵਾਲਾ ਨਹੀਂ ਰਿਹਾ, ਐਂ ਕਹਿਣਗੇ ਭੈਣੇ।
ਹਾਂ। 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 ਹਾਂ।
ਫਿਰ ਮੈਨੂੰ ਜਮੀ ਨਹੀਂ ਜਿਉਣ ਦੇ ਤਾਂ ਫਿਰ ਤਾਂ ਮੈਂ ਇੱਕ ਦਿਨ ਕੱਟੂ ਭਾਵੇਂ ਦੋ ਦਿਨ, ਫਿਰ ਤਾਂ ਮੈਂ ਜਮੀ ਮਰ ਜੂ।
ਹਾਂ। ਹਾਂ।
ਹੁਣ ਤਾਂ ਅੱਧੀ ਮਰੀ ਪਈ ਆ।
ਜੇ ਤੇਰੀਆਂ ਨੂੰਹਾਂ ਦੇ ਮਾਂ ਪਿਓ ਨਾਲ ਆਏ ਹੋਵੇ ਫੇਰ ਸੇਕ ਲੱਗੇ ਉਹਨਾਂ ਨੂੰ।
ਨੀ ਭੈਣੇ ਉਹਨਾਂ ਦੀ ਤਾਂ ਬਾਹਲੀ ਚੰਗੀ ਆਈ ਆ, ਮਰ ਜਾਣੀ, ਸਾਰਾ ਦਿਨ ਉਹਨਾਂ ਦਾ ਨਾਮ ਹੀ ਜਪੀ ਜਾਂਦੀ ਆ ਭੈਣੇ, ਉਹਨਾਂ ਦੀ ਸੇਵਾ ਕਰਦੀ ਐ।
ਹਾਂ। ਨੀ ਗੇ ਜੋ ਤੂੰ ਕਹਿੰਦੀ ਨਾ ਉਹਨਾਂ ਦੇ ਮਾਂ ਪਿਓ ਨੂੰ ਇਹਨੂੰ ਸਮਝਾਓ ਮਾੜਾ ਮੋਟਾ।
ਨੀ ਵੀਹ ਵਾਰੀ ਫੋਨ ਕਰ ਕਰ ਕਹਿ ਤਾ, ਕਿਹੜਾ ਆਖੇ ਲੱਗਦੇ ਆ, ਆਖਦੇ ਸਾਡੀ ਕੁੜੀ ਤਾਂ ਇਹੋ ਜਿਹੀ ਹੈ ਹੀ ਨੀ ਨਾ, ਇੱਕ ਤੋਂ ਲਫ਼ਜ਼ ਨੀ ਕਹਿਣ ਦਿੰਦੇ ਭੈਣੇ ਉਹਨੂੰ।
ਅੱਛਾ। ਅੱਛਾ। ਅੱਛਾ।
ਹਾਂ ਫਿਰ ਮੈਂ ਕੀ ਕਹਾਂ, ਕਿਹਨੂੰ ਸੱਦਾਂ, ਕੀ ਕਹਾਂ ਉਹਨੂੰ, ਜੇ ਆ ਮੂੰਹ ਤੇ ਕਹਿਣੀ ਆ ਤੇ ਗਲ ਪੈਂਦੀਆਂ, ਘਰੋਂ ਕੱਢਣ ਤੇ ਜਾਂਦੇ ਆ, ਹੁਣ ਤਾਂ ਰੋਟੀ ਵੀ ਨੀ ਦਿੰਦੇ।
ਹਾਂ। ਹਾਂ। ਅੱਛਾ। ਸ ਤੁਹਾਡੀ ਕੁੜੀ ਤਾਂ ਕਾਹਨੂੰ ਨਹੀਂ ਆਈ ਜੀ ਜੀ।
ਹਾਂ ਭੈਣੇ ਤੁਹਾਡੀ ਕੁੜੀ ਤਾਂ ਬਥੇਰੀ ਉਹ ਅਲਵੀ, ਇੱਥੇ ਭੈਣੇ ਸਾਰ ਦਾ ਦਿਨ ਖਾਈ ਜਾਂਦੀ ਆ, ਝੋਸੀ ਜਾਂਦੀ ਆ, ਫੋਨ ਦੇਖੀ ਜਾਂਦੀ ਆ, ਕੁਰਕਰਿਆਂ ਦੇ ਪੈਕਟ ਲਿਆ ਕੇ ਦਿੰਦਾ ਉਹ।
ਅੱਛਾ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਗੇਜੋ, ਇਹ ਕਰਤਾਰੋ, ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਪਰ ਇੱਕ ਗੱਲ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ। ਸਾਡੇ Jassrani tv channel ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ ਸਾਡੀ ਵੀਡੀਓ ਨੂੰ।
ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਧੰਨਵਾਦ ਜੀ।